ਦੋਸਤੋ, ਵੈਸੇ ਤਾਂ ਸਾਰੇ ਸ਼ਹਿਰ ਵਿੱਚ ਹੀ ਸਫਾਈ ਦਾ ਮੰਦਾ ਹਾਲ ਹੈ, ਲੇਕਿਨ ਜਿਹੜਾ ਇਹ ਗੁਰਬਖ਼ਸ਼ ਕਲੋਨੀ ਦੇ ਕੋਲ ਗੰਦਾ ਨਾਲਾ ਕਵਰ ਕੀਤਾ ਗਿਆ, ਉਸ ਦੇ ਨਾਲ ਹੀ ਲੱਗਦਾ ਇੰਨਾ ਗੰਦ ਪਿਆ, ਇੱਥੋਂ ਕੋਈ ਚੁੱਕਣ ਵਾਲਾ ਨਹੀਂ, ਨਾ ਅਧਿਕਾਰੀਆਂ ਦੇ ਨੋਟਿਸ, ਨਾ ਮਿਊਨਿਸਪਲ ਕਾਰਪੋਰੇਸ਼ਨ ਦੇ ਨੋਟਿਸ ਵਿੱਚ ਆਇਆ ਔਰ ਬਦਬੂ ਮਾਰ ਰਿਹਾ, ਇੱਥੋਂ ਲੰਘਣ ਵਾਲਿਆਂ ਦਾ ਬੁਰਾ ਹਾਲ ਹੈ। ਇਹ ਦੇਖੋ ਤੁਸੀਂ, ਗਾਵਾਂ, ਡੰਗਰ, ਪਸ਼ੂ ਸਾਰੇ ਵਿੱਚ ਗੰਦ ਦੇ ਮੂੰਹ ਮਾਰ ਰਹੇ ਨੇ ਔਰ ਪਿਛਲੇ ਪਤਾ ਨਹੀਂ ਕਈ ਦਿਨਾਂ ਤੋਂ ਇਹ ਜਿਹੜਾ ਗੰਦ ਹੈ ਇੱਥੇ ਪਿਆ, ਢੇਰਾਂ ਦੇ ਢੇਰ ਲਾਏ ਜਾ ਰਹੇ ਨੇ, ਪਰ ਇਸ ਗੰਦ ਨੂੰ ਚੁੱਕਣ ਵਾਲਾ ਕੋਈ ਨਹੀਂ। ਡੰਗਰ ਇੱਥੇ ਹੋਰ ਖਿਲਾਰਾ ਪਾ ਰਹੇ ਨੇ। ਤੁਸੀਂ ਦੇਖੋ, ਇੱਥੋਂ ਲੰਘਣ ਵਾਲਿਆਂ ਦਾ, ਰਾਹਗੀਰਾਂ ਦਾ ਇਸ ਗੰਦ ਨਾਲ ਬੁਰਾ ਹਾਲ ਹੈ। ਔਰ ਇੱਕ ਲਿਫਟਿੰਗ ਵਾਲੀ ਜਾਂ ਇਹ ਮਸ਼ੀਨ ਵੀ ਖੜ੍ਹੀ ਹੈ, ਲੇਕਿਨ ਜਾਪਦਾ ਹੈ ਕਿ ਇਸ ਤੋਂ ਕਦੀ ਕੰਮ ਨਹੀਂ ਲਿਆ ਗਿਆ। ਗੁਰਬਖ਼ਸ਼ ਕਲੋਨੀ ਗੰਦੇ ਨਾਲੇ ਦੇ ਨਾਲ ਨਾਲ ਇਹ ਗੰਦ ਬਦਬੂ ਮਾਰ ਰਿਹਾ। ਇੱਥੋਂ ਨਜ਼ਦੀਕ ਹੀ ਰਹਿਣ ਵਾਲੇ ਇੱਕ ਵਸਨੀਕ ਨੇ। ਕੀ ਨਾਂ ਜੀ ਤੁਹਾਡਾ?
ਵਿਜੇ ਕੁਮਾਰ।
ਕੀ ਨਾਮ ਹੈ?
ਵਿਜੇ ਕੁਮਾਰ।
ਵਿਜੇ ਕੁਮਾਰ। ਵਿਜੇ ਕੁਮਾਰ ਜੀ, ਜਿਹੜਾ ਤੁਸੀਂ ਗੰਦ ਦੇਖ ਰਹੇ ਹੋ, ਇੰਨਾ ਕੂੜਾ ਕਰਕਟ, ਪੰਡਾਂ ਦੀਆਂ ਪੰਡਾਂ, ਜਿਹੜੇ ਪੁਰਾਣੇ ਕੱਪੜੇ ਨੇ ਉਹ ਵੀ ਇੱਥੇ ਸੁੱਟੇ ਹੋਏ ਆ। ਔਰ ਇਹ ਪਿਛਲੇ ਕਿੰਨੇ ਦਿਨਾਂ ਤੋਂ ਨਹੀਂ ਇਹ ਗੰਦ ਚੁੱਕਿਆ ਗਿਆ?
ਇਹ 4 ਦਿਨ ਹੋ ਗਏ ਜੀ।
4 ਦਿਨ ਹੋ ਗਏ ਨੇ, ਇਹ ਕਿਸੇ ਨੇ ਅਜੇ ਚੁੱਕਿਆ ਨਹੀਂ।
ਚੁੱਕਿਆ ਨਹੀਂ।
ਔਰ ਜਿਹੜੇ ਰੇਹੜੀਆਂ ਵਾਲੇ ਆਉਂਦੇ ਨੇ, ਗਲੀਆਂ ਚੋਂ ਇਕੱਠਾ ਕਰਦੇ, ਉਹ ਸਾਰਾ ਇੱਥੇ ਸੁੱਟ ਕੇ ਜਾਂਦੇ ਆ?
ਇੱਥੇ ਸੁੱਟ ਕੇ ਜਾਂਦੇ ਨੇ।
ਤੁਸੀਂ ਥੋੜ੍ਹੀ ਕੋਸ਼ਿਸ਼ ਕੀਤੀ ਵੀ ਅਧਿਕਾਰੀਆਂ ਦੇ ਨੋਟਿਸ 'ਚ ਲਿਆਂਦਾ ਜਾਵੇ ਕਿ ਭਾਈ ਇਹ ਕੂੜਾ ਚੁੱਕੋ, ਕਿਉਂ ਨਹੀਂ ਚੁੱਕ ਰਹੇ?
ਸਾਡੇ ਵੀਡੀਓ ਮੋਬਾਈਲ ਨਹੀਂ ਹੈਗਾ ਸਾਡੇ ਕੋਲ।
ਨਹੀਂ, ਨਹੀਂ, ਅਧਿਕਾਰੀਆਂ ਨੂੰ ਜਾ ਕੇ ਜਾਂ ਫੋਨ ਕਰਕੇ ਦੱਸਿਆ ਨਹੀਂ?
ਨਹੀਂ ਦੱਸਿਆ ਨਹੀਂ ਅਸੀਂ ਕਿਸੇ ਨੂੰ।
ਅੱਛਾ, ਅੱਛਾ, ਅੱਛਾ। ਤੇ ਪਿਛਲੇ ਦੇਖੋ 3-4 ਦਿਨਾਂ ਤੋਂ ਨਹੀਂ ਚੁੱਕਿਆ ਗਿਆ ਔਰ ਇੱਥੇ ਜਿਹੜੇ ਆਲੇ ਦੁਆਲੇ ਕੁਝ ਲੋਕ ਆ ਨਦੀ ਤੇ ਨਾਲ ਜਿਹੜੀ ਸੜਕ ਜਾਂਦੀ ਹੈ, ਉਸ ਦੇ ਨਾਲ
ਸਾਰੇ ਬੋਲ ਰਹੇ ਨੇ ਜੀ, ਸਾਰੇ ਦੁਖੀ, ਸਭ ਮੱਛਰਾਂ ਤੋਂ ਤੰਗ ਹੋ ਰਹੇ ਹੈ। ਹਾਂ। ਬੱਚੇ ਬਿਮਾਰ ਹੋ ਰਹੇ ਹੈ।
ਔਰ ਇਹ ਜਿਹੜਾ ਨਾਲਾ ਕਹਿੰਦੇ ਸੀ ਇਸ ਦੀ ਸਫਾਈ ਕਰਾਂਗੇ, ਇਸ ਦੇ ਨਾਲ ਨਾਲ ਬੜੀ ਸੁੰਦਰਤਾ ਕੀਤੀ ਜਾਏਗੀ, ਲੇਕਿਨ ਇਹ ਜਿਹੜਾ ਨਾਲਾ ਜਿਹੜਾ ਪਿੱਛੋਂ ਤਾਂ ਕਵਰ ਕਰ ਦਿੱਤਾ ਗਿਆ, ਉਸ ਨੂੰ ਕੁਝ ਬੰਦ ਕਰ ਦਿੱਤਾ ਗਿਆ, ਲੇਕਿਨ ਇਹ ਨਾਲੇ ਦੀ ਹਾਲਤ ਵੇਖੋ, ਕਿੰਨਾ ਗੰਦ ਖੜਿਆ, ਨਾ ਕੋਈ ਇਸ ਦੀ ਸਫਾਈ, ਨਾ ਮਿਊਨਿਸਪਲ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਕੋਈ ਨੋਟਿਸ 'ਚ ਹੈ, ਨਾ ਜ਼ਿਲ੍ਹਾ ਪ੍ਰਸ਼ਾਸਨ ਦੇ। ਔਰ ਇਸ ਨਾਲੇ ਦੇ ਕੋਲ, ਔਰ ਜਿਹੜਾ ਮੈਂ ਤੁਹਾਨੂੰ ਗੰਦ ਪਹਿਲਾਂ ਵਿਖਾਇਆ, ਉੱਥੋਂ ਰਾਹਗੀਰਾਂ ਦਾ, ਲੋਕਾਂ ਦਾ ਲੰਘਣਾ ਬੜਾ ਮੁਸ਼ਕਲ ਹੋਇਆ ਪਿਆ। ਹਾਂਜੀ, ਤੁਸੀਂ ਏਰੀਏ ਦੇ ਰਹਿਣ ਵਾਲੇ ਹੋ?
ਹਾਂਜੀ, ਇਸੀ ਏਰੀਏ ਦੇ ਰਹਿਣ ਵਾਲੇ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਭਿਸ਼ੇਕ ਹੈ ਜੀ।
ਅਭਿਸ਼ੇਕ। ਅਭਿਸ਼ੇਕ ਜੀ, ਦੇਖੋ ਇੰਨਾ ਗੰਦ ਫੈਲਿਆ ਹੋਇਆ, ਮੈਨੂੰ ਪਤਾ ਲੱਗਿਆ ਹੈ, ਦੱਸ ਰਹੇ ਸੀ ਇੱਕ ਜਿਨ੍ਹਾਂ ਨਾਲ ਪਹਿਲਾਂ ਗੱਲਬਾਤ ਕੀਤੀ ਹੈ ਕਿ 3-4 ਦਿਨ ਤੋਂ ਇਹ ਕੂੜਾ ਨਹੀਂ ਚੁੱਕਿਆ ਗਿਆ।
ਭਾਈ ਸਾਹਿਬ, ਆਹ ਦੇਖੋ ਕਿੰਨਾ ਗੰਦ ਪਿਆ ਹੋਇਆ। ਇੱਥੇ ਰਹਿਣਾ ਔਖਾ ਹੋਇਆ ਪਿਆ ਬੱਚਿਆਂ ਦਾ। ਸਾਡੇ ਨਿੱਕੇ ਨਿੱਕੇ ਬੱਚੇ ਐ, ਛੋਟੇ ਛੋਟੇ ਬੱਚੇ ਐ, ਉਹਨਾਂ ਦੇ ਮੱਛਰ ਲੜਨ ਦਾ ਡਰ ਹੈ।
ਹਾਂ, ਮਲੇਰੀਆ ਫੈਲਣ ਦਾ ਖਤਰਾ ਹੈ।
ਬਾਹਰ ਨਿਕਲ ਨਹੀਂ ਸਕਦੇ ਜੀ ਅਸੀਂ। ਅਸੀਂ ਆਪਣੇ ਬੱਚਿਆਂ ਨੂੰ ਬਾਹਰ ਲੈ ਕੇ ਨਿਕਲ ਹੀ ਨਹੀਂ ਸਕਦੇ। ਨਾ ਅਸੀਂ ਉਰੇ ਦੀ ਕੋਈ ਲੰਘਦਾ, ਜੇ ਲੰਘਦੇ ਮੂੰਹ ਢੱਕ ਕੇ ਲੰਘਦੇ ਆਂ ਅਸੀਂ। ਦੱਸੋ, ਦੇਖੋ ਕਿੰਨਾ ਗੰਦ ਪਿਆ ਹੋਇਆ, ਪੂਰਾ ਗੰਦ ਪਿਆ ਹੋਇਆ, ਦੇਖ ਲਓ।
ਦੇਖੋ ਨਾਲ ਇੱਕ ਧਾਰਮਿਕ ਸਥਾਨ ਵੀ ਹੈ, ਸਕੂਲ ਵੀ ਹੈ।
ਸਕੂਲ ਵੀ ਹੈਗਾ ਨਾਲ ਹੀ।
ਹੈਂ?
ਦੇਖੋ ਬੱਚੇ ਸਕੂਲ ਦੇ, ਆਖਿਰਕਾਰ ਸਕੂਲ ਦੇ ਬੱਚੇ ਵੀ ਜਦੋਂ ਲੰਘਦੇ, ਮੂੰਹ ਢੱਕ ਕੇ ਲੰਘਦੇ ਨੇ। ਹਾਂ। ਦੱਸੋ ਕਿਆ ਕਰਿਆ ਜਾਵੇ?
ਤੇ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਨੋਟਿਸ 'ਚ ਇਹ ਲਿਆਂਦਾ ਨਹੀਂ, ਇਹ ਜਿਹੜਾ ਕੂੜਾ ਇੰਨਾ ਫੈਲਿਆ ਹੋਇਆ, ਬਦਬੂ ਫੈਲ ਰਹੀ ਹੈ?
ਦੇਖੋ, ਕੋਈ ਬੋਲਣ ਵਾਲਾ ਨਹੀਂ ਨਾ ਹੈਗਾ ਉਰੇ ਕੋਈ।
ये सफाई करना चाहिए, डब्बा सही होना चाहिए।
ਬਸ ਡੱਬਾ ਸਹੀ ਹੋਵੇ, ਜਦ ਤੱਕ ਕੂੜਾ ਗਿਰੇਗਾ, ਜਦ ਤੱਕ ਡੱਬਾ ਚੱਲੇਗਾ।
बताओ, कहाँ हम लोग उठे, कहाँ बैठे?
ਹਾਂਜੀ।
हमेशा बोलते हैं कि डब्बे बिगड़े हैगा।
ਜਿਹਦੇ 'ਚ ਲੈ ਕੇ ਜਾਣਾ ਕੂੜਾ, ਉਹ ਗੱਡੀ ਖਰਾਬ ਹੈ।
हाँ, ऐसे बोलते हैं कि गाड़ी खराब, हमेशा एक ही बात है।
ਗੱਡੀ ਖਰਾਬ ਹੈ, ਗੱਡੀ ਖਰਾਬ
ਸਾਰੇ ਬੱਚੇ ਬਿਮਾਰ ਹੈ, ਇਨਫੈਕਸ਼ਨ ਹੋਇਆ ਪਿਆ ਸਾਰੇ ਬੱਚੇ।
ਨਾਲ ਸਕੂਲ ਹੈ ਜੀ, ਦੇਖੋ।
ਔਰ?
ਆਹ ਸਰਕਾਰੀ ਸਕੂਲ ਹੈ ਕੁੜੀਆਂ ਦਾ।
ਆਹ ਧਾਰਮਿਕ ਸਥਾਨ ਨਾਲ ਹੈ, ਸਕੂਲ ਹੈ।
ਨਾਲੇ ਮੰਦਰ ਨਾਲ ਹੈ, ਦੇਖੋ।
कर करके बताओ, बदबू इतना मार रहा है यहाँ।
ਔਰ ਮੈਂ ਦੇਖਿਆ ਇਸ ਗੱਡੀ ਦੇ ਥੱਲੇ ਵੀ ਪਾਣੀ ਖੜਿਆ, ਮੱਛਰ ਫੈਲ ਰਿਹਾ।
वही तो।
ਹਾਂ ਜੀ। ਔਰ ਬੱਚੇ ਛੋਟੇ ਛੋਟੇ ਹੀ ਆ, ਦੇਖੋ ਬੱਚੇ ਛੋਟੇ ਛੋਟੇ ਆ।
ਹਾਂ, ਮਲੇਰੀਆ ਜਿਹੜਾ ਫੈਲਣ ਦਾ ਡਰ ਹੈ।
ਉਰੇ ਖੜਾ ਹੀ ਨਹੀਂ ਜਾਂਦਾ।
सो भी नहीं सकता, मच्छर इतने लगते हैं हम लोग के। और कोई सुनवाई, जहाँ मर्जी वही रेहड़ी गेर देते हैं, ले जा ले के।
सारे बच्चे
सारे बच्चे बीमार हैं।
गरीब बंदा कहाँ जाएगा, कहाँ से पैसे कितना लाएगा दवाई वास्ते?
बदबू इतना मारा, ना रोटी खाई जा रही, ना बैठ जा रहा, ना सो जा रहा, क्या तो
ਸਭ ਤੋਂ ਬੜੀ ਗੱਲ ਆ, ਬੱਚੇ ਬਾਹਰ ਨਹੀਂ ਕੱਢ ਸਕਦੇ।
बंदा कहाँ जाएगा, अपने घर नहीं बैठेगा तो।